ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਸੂਜੀ ਦਾ ਚਟਪਟਾ ਟੇਸਟੀ ਨਾਸ਼ਤਾ ਬਣਾਵਾਂਗੇ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਵੀਡੀਓ ਬਣਾਉਣਾ ਸ਼ੁਰੂ ਕਰਦੇ ਹਾਂ। ਸੂਜੀ ਦਾ ਨਾਸ਼ਤਾ ਬਣਾਉਣ ਵਾਸਤੇ ਤੇ ਮੈਂ ਪੌਣੀ ਕੁ ਕੌਲੀ ਸੂਜੀ ਦੀ ਲੈਤੀ ਹੈ। ਸੂਜੀ ਮੋਟੀ ਜਾਂ ਬਰੀਕ ਕੋਈ ਵੀ ਹੋਵੇ ਤੇ ਸੂਜੀ ਨੂੰ ਪਹਿਲਾਂ ਛਾਣਿਆ ਹੋਇਆ। ਸੂਜੀ ਨੂੰ ਮਿਕਸੀ ਵਾਲੇ ਜੱਗ 'ਚ ਪਾ ਦਾਂਗੇ। ਜਿੰਨੀ ਆਪਾਂ ਸੂਜੀ ਲੈਤੀ ਆ, ਓਨਾ ਹੀ ਆਪਾਂ ਪਾਣੀ ਲੈ ਲਾਂਗੇ। ਪੌਣੀ ਕੌਲੀ ਸੂਜੀ ਸੀ ਤੇ ਪੌਣੀ ਕੌਲੀ ਜਿਹੜਾ ਆਪਾਂ ਪਾਣੀ ਪਾਤਾ। ਦੋ ਤਿੰਨ ਚਮਚ ਆਪਾਂ ਦਹੀਂ ਦੇ ਪਾ ਦਾਂਗੇ। ਜਿਹੜਾ ਨਾਸ਼ਤਾ ਫੇਰ ਹੀ ਵਧੀਆ ਇਹ ਜਿਹੜਾ ਫੁੱਲਿਆ ਫੁੱਲਿਆ ਬਣੂਗਾ। ਤੇ ਤਿੰਨ ਚਮਚ ਆਪਾਂ ਦਹੀਂ ਦੇ ਪਾਤੇ। ਹੁਣ ਆਪਾਂ ਚੰਗੀ ਤਰ੍ਹਾਂ ਪੀਸ ਲਾਂਗੇ ਮਿਕਸੀ ਦੇ ਵਿੱਚ। ਸੂਜੀ ਨੂੰ ਤੇ ਦਹੀਂ ਨੂੰ ਤੇ ਪਾਣੀ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਪੀਸ ਲਿਆ ਤੇ ਹੁਣ ਆਪਾਂ ਇੱਕ ਭਾਂਡੇ ਦੇ ਵਿੱਚ ਸਾਰੇ ਪੇਸਟ ਨੂੰ ਕੱਢ ਲਾਂਗੇ। ਦੋ ਕੁ ਚਮਚ ਪਾ ਦਾਂਗੇ ਆਪਾਂ ਤੇਲ ਦੇ, ਅੱਧਾ ਕੁ ਚਮਚ ਪਾ ਦਾਂਗੇ ਸਾਬਤ ਜੀਰਾ, ਨਮਕ ਪਾਵਾਂਗੇ ਸਵਾਦ ਅਨੁਸਾਰ, ਅੱਧਾ ਚਮਚ ਪਾ ਦਾਂਗੇ ਪੀਸੀ ਹੋਈ ਚੀਨੀ। ਹੁਣ ਚੰਗੀ ਤਰ੍ਹਾਂ ਆਪਾਂ ਸਾਰੇ ਸਮਾਨ ਨੂੰ ਆਪਾਂ ਮਿਕਸ ਕਰ ਦਾਂਗੇ। ਹਾਂਜੀ, ਵੀਡੀਓ ਨੂੰ ਤੁਸੀਂ ਪੂਰਾ ਦੇਖੋ ਵੀ ਜਿਹੜਾ ਮੈਂ ਇਹ ਸੂਜੀ ਦਾ ਨਾਸ਼ਤਾ ਬਣਾਉਣੀ ਤੇ ਕਿਸ ਤਰ੍ਹਾਂ ਬਣਾਉਂਗੀ। ਤੇ ਇੱਕ ਰਿਕੁਐਸਟ ਹੈ ਕਿ ਤੁਸੀਂ ਮੇਰੀਆਂ ਵੀਡੀਓ ਜ਼ਰੂਰ ਵੇਖਿਆ ਕਰੋ। ਮੈਂ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜੀਆਂ ਇਹ ਵੀਡੀਓ ਬਣਾਉਣੀਆਂ ਦੱਸਦੀ ਹਾਂ। ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੇ ਤੁਸੀਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ। ਹਾਂਜੀ, ਸੂਜੀ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਿਆ, ਘੱਟੋ ਘੱਟ ਆਪਾਂ ਪੰਜ ਸੱਤ ਮਿੰਟ ਫੈਂਟਿਆ ਹੈਗਾ। ਤੇ ਹੁਣ ਆਪਾਂ ਪਾ ਦਾਂਗੇ ਥੋੜਾ ਜਿਹਾ ਮਿੱਠਾ ਸੋਡਾ। ਹੁਣ ਚੰਗੀ ਤਰ੍ਹਾਂ ਆਪਾਂ ਫਿਰ ਮਿਕਸ ਕਰ ਦਾਂਗੇ। ਨਾਸ਼ਤਾ ਬਣਾਉਣ ਵਾਸਤੇ ਤੇ ਆਪਾਂ ਘੋਲ ਤਿਆਰ ਕਰ ਲਿਆ। ਆਪਾਂ ਹੁਣ ਪਲੇਟ ਲੈ ਲਈ, ਦੋ ਕੁ ਬੂੰਦਾਂ ਆਪਾਂ ਤੇਲ ਦੀਆਂ ਲਾ ਦਾਂਗੇ। ਚੰਗੀ ਤਰ੍ਹਾਂ ਆਪਾਂ ਸਾਰੇ ਪਲੇਟ ਦੇ ਵਿੱਚ ਆਸੇ-ਪਾਸੇ ਆਪਾਂ ਤੇਲ ਲਾ ਦਾਂਗੇ। ਜਿਹੜਾ ਆਪਾਂ ਹੁਣ ਘੋਲ ਤਿਆਰ ਕੀਤਾ ਤੇ ਹੁਣ ਆਪਾਂ ਪਲੇਟ ਦੇ ਵਿੱਚ ਪਾ ਦਾਂਗੇ। ਹਾਂਜੀ, ਪਲੇਟ ਦੇ ਵਿੱਚ ਆਪਾਂ ਸਾਰੇ ਘੋਲ ਨੂੰ ਪਾਤਾ ਤੇ ਉੱਪਰ ਆਪਾਂ ਪਾ ਦਾਂਗੇ ਕੁੱਟੀ ਹੋਈ ਲਾਲ ਮਿਰਚ। ਥੋੜਾ ਜਿਹਾ ਪਾ ਦਾਂਗੇ ਆਪਾਂ ਚਾਟ ਮਸਾਲਾ। ਨਾਸ਼ਤਾ ਆਪਣਾ ਬਹੁਤ ਚਟਪਟਾ ਤੇ ਤਿੱਖਾ ਬਣੇ।
ਹਾਂਜੀ, ਗੈਸ ਦੇ ਉੱਪਰ ਆਪਾਂ ਕੜਾਹੀ ਰੱਖਤੀ ਤੇ ਕੜਾਹੀ ਦੇ ਵਿੱਚ ਅੱਧਾ ਕੁ ਗਲਾਸ ਪਾਣੀ ਦਾ ਪਾਤਾ ਤੇ ਉੱਪਰ ਆਪਾਂ ਰੱਖਤਾ ਸਟੈਂਡ। ਤੇ ਹੁਣ ਆਪਾਂ ਜਿਹੜੀ ਬੈਟਰ ਵਾਲੀ ਪਲੇਟ ਆ, ਉਹ ਆਪਾਂ ਰੱਖ ਦਾਂਗੇ। ਕੜਾਹੀ ਦੇ ਉੱਪਰ ਆਪਾਂ ਢੱਕਣ ਰੱਖ ਦਾਂਗੇ ਕਿ ਜਿਹੜਾ ਇਹ ਨਾਸ਼ਤਾ ਬਣਾਉਣਾ ਤੇ ਭਾਫ ਨਾ ਬਣ ਜੇ ਤੇ ਭਾਫ ਬਾਹਰ ਨਾ ਨਿਕਲੇ। ਹਾਂਜੀ, ਹੁਣ ਆਪਾਂ ਕੜਾਹੀ ਦੇ ਉੱਪਰੋਂ ਢੱਕਣ ਲਾਹ ਦਿੰਨੇ ਆ। ਤੁਸੀਂ ਦੇਖ ਸਕਦੇ ਹੋ, ਨਾਸ਼ਤਾ ਆਪਣਾ ਬਿਲਕੁਲ ਬਣ ਕੇ ਰੈਡੀ ਆ। ਉੱਪਰੋਂ ਜਮਾਂ ਸੁੱਕ ਗਿਆ ਤੇ ਹੱਥਾਂ ਦੇ ਨਾਲ ਬਿਲਕੁਲ ਵੀ ਨਹੀਂ ਲੱਗਦਾ। ਤੇ ਹੁਣ ਆਪਾਂ ਗੈਸ ਕਰ ਦਿੰਨੇ ਆ ਬੰਦ। ਸਿਰਫ ਆਪਾਂ ਨੂੰ ਨਾ ਬਾਰਾਂ ਤੇਰਾਂ ਮਿੰਟ ਹੀ ਲੱਗੇ ਹੈਗੇ ਆ ਭਾਫ ਦਵਾ ਕੇ ਤੇ ਇਸ ਤਰ੍ਹਾਂ ਆਪਾਂ ਨਾਸ਼ਤਾ ਜਿਹੜਾ ਬਣਾ ਕੇ ਰੈਡੀ ਕੀਤਾ। ਆਪਾਂ ਨਾਸ਼ਤੇ ਨੂੰ ਨਾ ਕੜਾਹੀ ਦੇ ਵਿੱਚੋਂ ਕੱਢ ਲੈਂਦੇ ਆ। ਇਸ ਤਰ੍ਹਾਂ ਕੱਪੜੇ ਦੇ ਨਾਲ ਚੱਕਾਂਗੇ, ਕਿਉਂਕਿ ਜਿਹੜੀ ਪਲੇਟ ਆ ਨਾ ਗਰਮ ਹੋਊਗੀ ਜ਼ਿਆਦਾ। ਤੇ ਰੱਖ ਦਾਂਗੇ ਆਪਾਂ ਇੱਕ ਹਲਕਾ ਜਿਹਾ, ਜਦੋਂ ਠੰਡਾ ਆ ਗਿਆ ਉਸ ਤੋਂ ਬਾਅਦ ਹੀ ਆਪਾਂ ਪਲੇਟ ਦੇ ਵਿੱਚੋਂ ਇਹ ਨਾਸ਼ਤੇ ਨੂੰ ਕੱਢਾਂਗੇ। ਸੂਜੀ ਦਾ ਨਾਸ਼ਤਾ ਠੰਡਾ ਹੋ ਗਿਆ ਤੇ ਹੁਣ ਆਪਾਂ ਕਟਿੰਗ ਕਰਾਂਗੇ। ਕਟਿੰਗ ਆਪਾਂ ਪਲੇਟ ਦੇ ਵਿੱਚ ਹੀ ਕਰਾਂਗੇ। ਜੇ ਤੁਹਾਡੇ ਕੋਲੇ ਪੀਜ਼ਾ ਕਟਰ ਹੈਗਾ ਤਾਂ ਤੁਸੀਂ ਉਹਦੇ ਨਾਲ ਵੀ ਕੱਟ ਸਕਦੇ ਆ। ਜੇ ਇਸ ਤਰ੍ਹਾਂ ਦੀ ਕਰਦੇ ਹੈਗੇ ਤਾਂ ਤੁਸੀਂ ਇਸ ਨਾਲ ਵੀ ਕੱਟ ਸਕਦੇ ਆ। ਤੇ ਹੁਣ ਆਪਾਂ ਇਹ ਪੀਸ ਚੱਕ ਲਾਂਗੇ। ਹਾਂਜੀ, ਨਾਸ਼ਤੇ ਦੀ ਆਪਾਂ ਕਟਿੰਗ ਕਰਕੇ ਤੇ ਇਸ ਤਰ੍ਹਾਂ ਆਪਾਂ ਪਲੇਟ ਦੇ ਵਿੱਚ ਚਾਰ ਪੀਸ ਕੱਢ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਜਿਹੜੇ ਇਹ ਪੋਲੇ ਬਣੇ ਹੈਗੇ ਆ ਤੇ ਇਧਰੋਂ ਵੀ ਬਹੁਤ ਵਧੀਆ ਜਿਹੜੇ ਇਹ ਪੀਸ ਬਣ ਗਏ ਤੇ ਇਧਰੋਂ ਵੀ ਵਧੀਆ ਬਣੇ ਹੈਗੇ। ਤੇ ਹੁਣ ਆਪਾਂ ਜੇ ਆਪਾਂ ਇਸ ਤਰ੍ਹਾਂ ਵੀ ਨਾਸ਼ਤਾ ਖਾਣਾ ਤੇ ਇਸ ਤਰ੍ਹਾਂ ਵੀ ਆਪਾਂ ਖਾ ਸਕਦੇ, ਤੇ ਜੇ ਇਹਨੂੰ ਫਰਾਈ ਕਰਕੇ ਖਾਣਾ ਤੇ ਇਦੋਂ ਵੀ ਜ਼ਿਆਦਾ ਟੇਸਟੀ ਬਣ ਜੂਗਾ। ਤੇ ਪਰ ਹੁਣ ਮੈਂ ਕਰੂੰਗੀ ਫਰਾਈ ਇਹਨਾਂ ਨੂੰ, ਰੱਖ ਦਿੰਦੇ ਆਪਾਂ ਪਲੇਟ 'ਚ। ਹਾਂਜੀ, ਗੈਸ ਦੇ ਉੱਪਰ ਆਪਾਂ ਤਵਾ ਰੱਖਤਾ ਤੇ ਤਵੇ ਦੇ ਉੱਪਰ ਆਪਾਂ ਨਾ ਇੱਕ ਚਮਚ ਦੇ ਹਿਸਾਬ ਨਾਲ ਤੇਲ ਪਾ ਦਾਂਗੇ। ਤੇਲ ਨੂੰ ਆਪਾਂ ਬਰੱਸ਼ ਦੇ ਨਾਲ ਸਾਰੇ ਤਵੇ ਦੇ ਉੱਪਰ ਫੈਲਾ ਦਾਂਗੇ। ਤੇ ਗੈਸ ਆਪਾਂ ਮੀਡੀਅਮ 'ਚ ਰੱਖਾਂਗੇ, ਜ਼ਿਆਦਾ ਤੇਜ਼ ਨਹੀਂ ਰੱਖਣਾ। ਤੇ ਹੁਣ ਆਪਾਂ ਜਿਹੜਾ ਨਾਸ਼ਤਾ ਬਣਾਇਆ ਸੂਜੀ ਦਾ, ਉਹ ਆਪਾਂ ਇਸ ਤਰ੍ਹਾਂ ਰੱਖ ਦਾਂਗੇ ਪਲੇਟ ਤੇ। ਇਹਨੂੰ ਆਪਾਂ ਹੁਣ ਕਰ ਲਾਂਗੇ ਫਰਾਈ। ਚਾਰੇ ਪੀਸ ਆਪਣੇ ਜਿਹੜੇ ਇਹ ਨਾਸ਼ਤੇ ਦੇ ਤਵੇ ਦੇ ਉੱਪਰ ਆ ਜਾਣਗੇ। ਹਲਕਾ ਹਲਕਾ ਆਪਾਂ ਹੱਥ ਦੇ ਨਾਲ ਇਸ ਤਰ੍ਹਾਂ ਨੱਪ ਦਾਂਗੇ ਇਹਨਾਂ ਨੂੰ ਹਲਕਾ ਜਿਹਾ। ਹਾਂਜੀ, ਹੁਣ ਆਪਾਂ ਨਾਸ਼ਤੇ ਨੂੰ ਪਲਟ ਦਾਂਗੇ। ਤੁਸੀਂ ਦੇਖ ਸਕਦੇ ਹੋ ਇਧਰੋਂ ਕਿੰਨਾ ਵਧੀਆ ਜਿਹੜਾ ਇਹ ਫਰਾਈ ਹੋ ਗਿਆ। ਇਹਦਾ ਮੈਂ ਫਿਰ ਪਾਸਾ ਪਲਟਤਾ ਸੀਗਾ ਤੇ ਹੁਣ ਆਪਾਂ ਚੱਕ ਕੇ ਨਾਸ਼ਤੇ ਨੂੰ ਤਵੇ ਦੇ ਉੱਪਰੋਂ ਤੇ ਰੱਖ ਦਿੰਦੇ ਹਾਂ ਪਲੇਟ 'ਚ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਇਹ ਨਾਸ਼ਤਾ ਬਣਿਆ ਗਾ। ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਇਹ ਨਾਸ਼ਤਾ ਬਣਾਉਣ 'ਚ। ਤੇ ਜ਼ਰੂਰ ਬਣਾ ਕੇ ਦੇਖਿਓ ਇਸ ਤਰ੍ਹਾਂ ਦਾ ਚਟਪਟਾ ਨਾਸ਼ਤਾ।
ਹਾਂਜੀ, ਕਿੰਨਾ ਵਧੀਆ ਜਿਹੜਾ ਇੱਧਰ ਵੀ ਫਰਾਈ ਹੋ ਗਿਆ ਤੇ ਇੱਧਰ ਵੀ ਬਹੁਤ ਹੀ ਜ਼ਿਆਦਾ ਇਹ ਸੌਫਟ ਬਣਿਆ ਹੈਗਾ ਨਾਸ਼ਤਾ। ਮੂੰਹ 'ਚ ਜਾਂਦੇ ਹੀ ਜਿਹੜਾ ਇਹ ਨਾਸ਼ਤਾ ਘੁਲ ਜਾਣਾ ਗਾ, ਇੰਨਾ ਵਧੀਆ ਜਿਹੜਾ ਇਹ ਨਾਸ਼ਤਾ ਬਣਿਆ ਹੈਗਾ। ਹਾਂਜੀ, ਇਸ ਤਰ੍ਹਾਂ ਸੂਜੀ ਦਾ ਨਾਸ਼ਤਾ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਤੇ ਮੈਂ ਤੁਹਾਨੂੰ ਹੁਣ ਇੱਕ ਪੀਸ ਤੋੜ ਕੇ ਵੀ ਦਿਖਾਉਣੇ ਆ ਕਿੰਨਾ ਜਿਹੜਾ ਵਧੀਆ ਸੌਫਟ ਬਣਿਆ ਨਾਸ਼ਤਾ, ਤੇ ਜ਼ਰੂਰ ਬਣਾ ਕੇ ਦੇਖਿਓ। ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.